ਜੋਗਿੰਦਰ ਸਿੰਘ ਜੀ ਉਗਰਾਹਾਂ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਪ੍ਰਧਾਨ ਜੀ।
ਮਨਜੀਤ ਘਰਾਚੋਂ ਨੂੰ ਪੇਸ਼ ਕਰਨ ਵਾਸਤੇ ਆਏ ਕਿਸਾਨ ਭਰਾਵੋ ਤੇ ਮੇਰੀਓ ਭੈਣੋ, ਪਹਿਲਾਂ ਮੈਂ ਜ਼ਿਕਰ ਕਰਨਾ ਵੀ ਇਹ ਘਟਨਾ ਜਿਹੜੀ 6 ਜੂਨ ਨੂੰ ਵਾਪਰੀ ਹੈ, ਇਹ ਘਟਨਾ ਅਸਲ 'ਚ ਕੀ ਹੈ? ਇਹ ਇੱਕ ਘਟਨਾ ਕੋਈ ਗਿਣੀ ਮਿਥੀ ਨਹੀਂ ਹੈ, ਅਚਾਨਕ ਇਨਸੀਡੈਂਟ ਹੈ। ਇੱਕ ਦੂਜੇ ਨੂੰ ਕੋਈ ਜਾਣਦੇ ਨਹੀਂ ਸੀ, ਇਹ ਆਹਮਣੇ ਸਾਹਮਣੇ ਹੋਏ ਕਿਸੇ ਕਾਰਨਾਂ ਕਰਕੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਕੇ ਇਹ ਭੇੜ ਹੋਇਆ। ਭੇੜ ਹੋਣ ਤੋਂ ਬਾਅਦ ਜਦੋਂ ਮਨਜੀਤ ਨੂੰ ਪਤਾ ਲੱਗਿਆ ਉਹਦੇ ਪੁੱਤਰ ਤੇ ਅਟੈਕ ਹੋਇਆ, ਪੁੱਤਰ ਦੇ ਪਿਓ ਦੇ ਰਿਸ਼ਤੇ 'ਚੋਂ ਜੋ ਰਿਐਕਸ਼ਨ ਮਨਜੀਤ ਨੇ ਕੀਤਾ ਹੈ, ਉਹ ਹਰ ਇੱਕ ਪਿਓ ਹੀ ਕਰਦਾ ਹੈ। ਬਸ ਇੰਨਾ ਹੀ ਫਰਕ ਹੈ ਕਿ ਮਨਜੀਤ ਇੱਕ ਜਥੇਬੰਦੀ ਦਾ ਸੀਨੀਅਰ ਆਗੂ ਹੈ। ਇਸ ਕਰਕੇ ਅਸੀਂ ਉਹਨੂੰ ਐ ਸਮਝਿਆ ਵੀ ਇੱਕ ਸੀਨੀਅਰ ਆਗੂ ਦੇ ਨਾਤੇ ਤੇਰੀ ਕੋਈ ਜ਼ਿੰਮੇਵਾਰੀ ਕੀਤੀ ਤੋਂ ਇਹ ਗਲਤ ਹੋਇਆ। ਇਸ ਨੂੰ ਅਸੀਂ ਸਵੀਕਾਰ ਕਰ ਲਿਆ ਵੀ ਇਹ ਸਾਥੋਂ ਗਲਤ ਹੋਇਆ। ਅਸਲ ਵਿੱਚ ਇਹ ਘਟਨਾ ਜਿਹਤੇ ਵਾਪਰੀ, ਮਨਜੀਤ ਕੌਣ ਹੈ, ਮਨਜੀਤ ਕੀ ਹੈ, ਇਹ ਤਾਸ਼ ਦੇ ਪੱਤਿਆਂ ਵਾਂਗੂ ਲੋਕਾਂ ਦੇ ਸਾਹਮਣੇ। ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦੇ ਕੇ ਪਹਿਲ ਕਦਮੀ ਕੀਤੀ ਹੈ, ਉਹ ਕੌਣ ਨੇ, ਉਹ ਕਿਹਦੇ ਨਾਲ ਜੁੜੇ ਹੋਏ ਨੇ, ਉਹ ਕਿਹੜੇ ਫਿਰਕੇ ਦੇ ਨੇ, ਉਹ ਕਿਹੜੀ ਜਾਤ ਦੇ ਨੇ, ਕਿਹੜੀ ਜਮਾਤ ਦੇ ਨੇ, ਇਸ ਗੱਲ ਦਾ ਇਹਦੇ ਨਾਲ ਸੈਂਕੜੇ ਕੋਹਾਂ ਦਾ ਵਾਹ ਵਾਸਤਾ ਵੀ। ਜੇ ਉਹਨੂੰ ਪਿਛੋਕੜ ਦੇਖਣਾ ਹੋਵੇ, ਜਿਵੇਂ ਪੜਤਾਲੀਆ ਕਮੇਟੀ ਦੀ ਰਿਪੋਰਟ ਹੈ, ਸਾਡੀ ਰਿਪੋਰਟ ਹੈ, ਪੁਲਿਸ ਦੇ ਕੋਲੇ ਵੀ ਰਿਪੋਰਟ ਹੈ, ਯਾਨੀ ਪਹਿਲੀ ਮੁਲਾਕਾਤ ਦੇ ਵਿੱਚ ਪੁਲਿਸ ਨੇ ਮੰਨਿਆ ਵੀ ਇਹ ਗੈਂਗ ਹੈ ਜੀ, 14 ਬੰਦਿਆਂ ਦਾ ਹੈ। ਸਾਡੇ ਤਾਂ ਨਾਂ ਹੀ ਛੇ ਬੰਦਿਆਂ ਦੇ ਧਰੇ ਹੋਏ ਆ। ਗੈਂਗ ਤਾਂ ਫਿਰ ਲੁੱਟਾਂ ਖੋਹਾਂ ਵਾਲਾ ਗੈਂਗ ਹੋਵੇ, ਨਸ਼ੇ ਵੇਚਣ ਵਾਲੀ ਕੋਈ ਪਾਰਟੀ ਹੋਵੇ, ਚੋਰੀਆਂ ਕਰਨ ਵਾਲੀ ਕੋਈ ਪਾਰਟੀ ਹੋਵੇ, ਉਹ ਤਾਂ ਕਿਸੇ ਜਾਤ ਦੇ ਹੋਣ, ਕਿਸੇ ਫਿਰਕੇ ਦੇ ਹੋਣ, ਚਾਹੇ ਕਿਸੇ ਜਮਾਤ ਦੇ ਹੋਣ, ਉਹ ਤਾਂ ਕ੍ਰਿਮੀਨਲ ਤਾਂ ਸਾਰੇ ਲੋਕਾਂ ਦੇ, ਸਾਰੇ ਸਮਾਜ ਵਾਸਤੇ ਹੀ ਮਾੜੇ ਹੁੰਦੇ ਆ ਬਈ। ਉਹ ਕਿਉਂ ਉਧਰ ਨੂੰ ਗਏ ਨੇ, ਇਹ ਅੱਡ ਕਾਰਨ ਹੈ। ਪਰ ਇਹ ਮਸਲੇ ਨੂੰ ਜਾਤ ਦਾ ਕਿਹਨੇ ਬਣਾਤਾ ਭਲਾ? ਪਹਿਲਾ ਦੋਸ਼ੀ ਇਹ 'ਚ ਕੌਣ ਹੈ? ਪਹਿਲਾ ਦੋਸ਼ੀ ਤਾਂ ਪੁਲਿਸ ਪ੍ਰਸ਼ਾਸਨ ਹੈ।
ਜਿਹਨੂੰ ਫੋਨ ਕੀਤਾ ਜਗਤਾਰ ਲੱਡੀ ਨੇ ਵੀ ਆਹ ਘਟਨਾ ਵਾਪਰ ਗਈ, ਤੁਸੀਂ ਵੀ ਆਓ, ਮੈਂ ਵੀ ਜਾਣਾ। ਜਗਤਾਰ ਉੱਥੇ ਪਹੁੰਚਦਾ, SHO ਫੇਰ ਨਹੀਂ ਆਉਂਦਾ। ਉਧਰੋਂ ਫੇਰ ਫੋਨ ਕਰਦੇ ਵੀ ਤੁਸੀਂ ਇੱਥੇ ਆਓ, ਅੱਧੇ ਪੌਣੇ ਘੰਟੇ ਬਾਅਦ SHO ਸਾਹਿਬ ਜਾਂਦੇ ਨੇ। ਉਹ ਜਿਹੜੇ ਮੁੰਡਿਆਂ ਦੇ ਨਾਲ ਇਹ ਘਟਨਾ ਵਾਪਰੀ ਹੈ, ਉਹ ਉਹਨਾਂ ਨੂੰ ਹਿਰਾਸਤ ਵਿੱਚ ਉੱਥੇ ਜਗ੍ਹਾ ਨਹੀਂ ਦੇ। SHO ਸਾਹਿਬ ਨੇ ਆਪਦੀ FIR ਬੜੇ ਸ਼ੌਕ ਨਾਲ ਲਿਖੀ ਹੈ। ਉਹ FIR police ਦੀ ਲਿਖੀ ਹੋਈ FIR ਹੈ। ਪੁਲਿਸ ਨੇ ਬੜੇ ਸ਼ੌਕ ਨਾਲ ਪੜ੍ਹਿਆ ਕਿ ਪਹਿਲਾਂ ਉਹ ਬੰਦਿਆਂ ਨੂੰ ਕੁੱਟਿਆ, 2 ਘੰਟੇ ਪਿੰਡਾਂ 'ਚ ਘੁਮਾਇਆ, ਘੁਮਾ ਕੇ ਪੇਸ਼ ਕੀਤਾ। ਜਗਤਾਰ ਲੱਡੀ ਨੇ ਇਉਂ ਕੀਤਾ, ਮਨਜੀਤ ਨੇ ਇਉਂ ਕੀਤਾ, ਜਗਤਾਰ ਨੇ ਇਉਂ ਕੀਤਾ, ਮਨਜੀਤ ਨੇ ਇਉਂ ਕੀਤਾ, ਜਗਤਾਰ ਨੂੰ ਵਿੱਚ ਮੜਤਾ। ਸੈਂਕੜੇ ਕੋਹ ਦੂਰ ਵੀ ਇਹ ਸੱਚਾਈ ਤੋਂ ਸੈਂਕੜੇ ਕੋਹ ਦੂਰ ਹੈ। ਆਹ ਗੱਲ। ਦੂਜਾ SC act ਲਾਤਾ ਨਾਲ, ਕੁੱਟਮਾਰ ਹੋਈ ਹੈ। ਉਧਰ ਇਹਨਾਂ ਨੇ ਜਾਨਲੇਵਾ ਹਮਲਾ ਕੀਤਾ ਹੈ। ਪੂਰੀ ਪੁਲਿਸ ਨੂੰ ਇਹ ਜਾਣਕਾਰੀ ਹੈ ਕਿ ਜਿੱਥੇ ਸੂਆ ਮਾਰਿਆ, ਜਿਹੜੀ ਜਗ੍ਹਾ ਤੇ ਮਾਰਿਆ, ਉਹ ਕਿਸੇ ਸਧਾਰਨ ਵਿਅਕਤੀ ਦਾ ਹਮਲਾ ਨਹੀਂ ਹੈ, ਕਾਤਲਾਨਾ ਹਮਲਾ ਹੈ। ਆਹੀ ਇੱਕ ਘਟਨਾ ਜਿਹੜੀ ਆ ਪਿਛਲੇ ਦਿਨੀਂ ਵਾਪਰੀ ਆ, ਮਜ਼ਦੂਰ ਦਾ ਮੁੰਡਾ ਮਾਰਿਆ ਸ਼ੈਤਾਨ ਥਾਣੇ 'ਚ। ਕਿਹੜਾ ਪਿੰਡ ਆ, ਚਲੋ ਹੁਣ ਮੈਨੂੰ ਕਸੂਤਾ ਦਾ ਨਾਂ ਹੈ। ਉਹਦੇ ਵੀ ਸੂਆ ਮਾਰਿਆ, ਉਹਦੇ ਮਜ਼ਦੂਰ ਦੇ ਮੁੰਡੇ ਦੀ ਮੌਤ ਹੋ ਗਈ। ਉਹ ਸਾਥੀ ਜਿਹੜੇ ਪੋਲੀਟੀਕਲ ਵੋਟਾਂ ਦੇ ਰੋਟੀਆਂ ਸੇਕਣ ਆਏ ਨੇ, ਜਾ ਕੇ ਥਾਣਾ ਘੇਰਿਆ ਤਾਂ ਦਿਖਾ ਦਿਓ। ਜਾਓ, ਅਸੀਂ ਕਹਿੰਦੇ ਮਜ਼ਦੂਰ ਤੇ ਪਰ ਮਾੜਾ ਹੋ ਗਿਆ। ਸਾਨੂੰ ਤਾਂ ਇਹ ਘਟਨਾ ਘਟੀ ਤੋਂ ਬਾਅਦ ਪਤਾ ਲੱਗਿਆ ਵੀ ਜਿਹੜੇ ਹਮਲਾਵਰ ਮੁੰਡੇ ਸੀ ਨਾ, ਉਹ ਇਹ ਦਲਿਤ ਜਾਤੀ ਨਾਲ ਸੰਬੰਧਿਤ ਹੈ। ਨਾ ਇਹ ਮਨਜੀਤ ਨੂੰ ਪਤਾ, ਸਾਰੀ ਵੀਡੀਓ ਮੈਂ ਦੇਖੀ ਹੈ, ਕਿਤੇ ਮਨਜੀਤ ਦੀ ਗਾਲ ਨਹੀਂ। ਜਿੰਨੀਆਂ ਚਲੋ ਇਹਨੇ ਵਾਰਦਾਤਾਂ ਕੀਤੀਆਂ ਨੇ, ਸੰਭਲ ਕੇ ਕੀਤੀਆਂ ਨੇ, ਸਿਰ 'ਚ ਕੋਈ ਸੱਟ ਮਾਰਦਾ ਮੈਂ ਨਹੀਂ ਦੇਖਿਆ। ਚੱਲ ਅਸੀਂ ਤਾਂ ਉਹਨੂੰ ਵੀ ਗਲਤ ਮੰਨ ਲੈਂਦੇ। SHO ਸਾਹਿਬ ਇੱਕ ਤਾਂ ਇਹ ਬਣਾਇਆ, ਉਹਨੂੰ ਵਿੱਚ ਮੜਤਾ ਜਗਤਾਰ ਨੂੰ, ਆਹ ਪਿੰਡਾਂ 'ਚ ਫੇਰੇ ਹੋਏ ਨੂੰ ਅਗਵਾ ਬਣਾਤਾ ਉਹਨਾਂ ਨੂੰ, ਵੀ ਪਹਿਲਾਂ ਡਾਂਗਾਂ ਨਾਲ ਕੁੱਟੇ, ਫਿਰ ਅਗਵਾ ਕਰਕੇ ਪਿੰਡਾਂ 'ਚ ਲੈ ਕੇ ਗਏ, ਫਿਰ ਉਹ ਉਹਨਾਂ ਨੂੰ ਪੇਸ਼ ਕੀਤਾ ਪਿੱਛੋਂ। ਜਦੋਂ ਪੇਸ਼ ਕਰਦੇ ਨੇ, ਹੋਰ ਵੀ ਮਾਪਿਆਂ ਨੂੰ ਫੋਨ ਕਰਕੇ ਬੁਲਾਉਂਦਾ ਵੀ ਮੈਂ ਉਹਨਾਂ ਦੇ ਹਵਾਲੇ ਕਰਾਂ। ਭਲਾ ਇਸ ਘਟਨਾ ਦੇ ਪਿਛਲੇ ਪਾਸੇ ਕੀ ਸੀਗਾ ਕਿ ਜ਼ਖਮ ਨਹੀਂ ਹੈ, ਜ਼ਖਮ ਕਰਕੇ ਲਿਆਓ।
307 ਬਣਾਵਾਂਗੇ ਇਹਦੇ ਤੇ। 2 ਘੰਟਿਆਂ ਤੱਕ, 2.5 ਘੰਟਿਆਂ ਤੱਕ ਤੁਸੀਂ ਥਾਣੇ ਰੱਖਿਆ ਕਿ ਉਹਨਾਂ ਦੇ ਜਦੋਂ ਸੱਟਾਂ ਵੱਜੀਆਂ ਹੋਈਆਂ ਸੀ, ਉਹਨਾਂ ਨੂੰ ਜਾ ਕੇ ਮੈਡੀਕਲ ਕਰਾਉਂਦਾ ਸੀ, ਡਾਕਟਰ ਦੇ ਪੇਸ਼ ਨਹੀਂ ਸੀ ਕਰਨਾ ਚਾਹੀਦਾ ਸੀ? ਤੁਹਾਡਾ ਇਹ ਨੀਤ ਮਾੜੀ ਸੀ, ਸਾਨੂੰ ਸ਼ੱਕ ਪੈਂਦਾ ਹੈ ਵੀ ਉੱਥੇ ਨੁਕਸਾਨਿਆ ਜਾਂਦਾ ਤੇ ਕਤਲ ਦਾ ਪਰਚਾ ਮਨਜੀਤ ਤੇ ਕਰਨ ਦਾ ਇਰਾਦਾ, ਕਿਉਂਕਿ ਮਨਜੀਤ, ਜਗਤਾਰ ਇਹ ਤੁਹਾਨੂੰ ਰੜਕਦੇ। ਜਥੇਬੰਦੀ ਪੋਲੀਟੀਕਲ ਪਾਰਟੀਆਂ ਨੂੰ ਰੜਕਦੀ ਹੈ। ਪੁਲਿਸ ਅਫਸਰਾਂ ਨੇ ਕਈ ਵਾਰ, ਕਈ ਵਾਰ ਆਈ ਹੈ ਗੱਲ ਇਹ। ਇੱਕ ਵਾਰ ਕਿਸੇ ਸਾਥੀ ਨੇ ਦੱਸਿਆ ਵੀ ਪੁਲਿਸ ਅਫਸਰ ਕਿਸੇ ਮੋਢੇ ਤੇ ਹੱਥ ਮਾਰ ਕੇ ਕਹਿੰਦਾ ਵੀ ਸਾਡਾ ਵੀ ਵੇਲਾ ਆਊ, ਕੋਈ ਗੱਲ ਨਹੀਂ, ਦੇਖ ਲਾਂਗੇ। ਤੁਹਾਡਾ ਤਾਂ ਰੋਜ਼ ਹੀ ਵੇਲਾ ਰਹਿੰਦਾ, ਸਾਡਾ ਤਾਂ ਕਦੇ ਕਦੇ ਆਉਂਦਾ। ਰੋਜ਼ ਹੀ ਵੇਲਾ ਹੈ। ਕਿਤੇ ਮਰਜ਼ੀ ਘੇਰ ਲਓ, ਕਿਤੇ ਮਰਜ਼ੀ ਫੜ ਲਓ, ਕਿਤੇ ਮਰਜ਼ੀ ਪਰਚਾ ਪਾ ਦਿਓ। ਅੰਮ੍ਰਿਤਸਰ ਦੇ ਪਰਚੇ ਮੇਰੇ ਤੇ ਪੈ ਜਾਂਦੇ ਨੇ, ਗੁਰਦਾਸਪੁਰ ਦੇ ਪਰਚੇ ਮੇਰੇ ਤੇ ਬੈਠੇ ਤੇ ਘਰੇ ਬੈਠੇ ਤੇ ਪੈ ਜਾਂਦੇ ਨੇ। ਤੁਹਾਡਾ ਤਾਂ ਰੋਜ਼ ਹੀ ਵਕਤ ਹੈ। ਇਸ ਕਰਕੇ ਆਹ ਜਿਹੜੀ ਘਟਨਾ ਹੈ, ਇਹ ਪੁਲਿਸ ਨੇ ਇਹਨੂੰ ਆਹ ਰੂਪ ਦਿੱਤਾ ਹੈ। ਜਾਣੀ ਮੈਨੂੰ ਤਾਂ ਇਹ ਸ਼ੱਕ ਹੈ ਕਿ ਜਿਹੜੇ ਬੰਦਿਆਂ ਨੇ ਤੇ ਧਰਨਾ ਲਾਇਆ, ਉਹ ਵੀ ਪੁਲਿਸ ਨੇ ਕਹਿ ਕੇ ਲਵਾਇਆ ਤੇ ਬਰਾਬਰ ਪਰਚਾ ਦਰਜ। ਇਸ ਕਰਕੇ ਅਸੀਂ ਤਾਂ ਇਸ ਘਟਨਾ ਨੂੰ ਤਾਂ ਐਂ ਦੇ। ਜਿੱਥੋਂ ਤੱਕ ਮਜ਼ਦੂਰ ਜਥੇਬੰਦੀਆਂ ਦਾ ਸਵਾਲ ਹੈ, ਮਜ਼ਦੂਰ ਜਥੇਬੰਦੀਆਂ ਜਦੋਂ ਵੀਡੀਓ ਦੇਖਿਆ, ਐਕਟਿਵ ਹੋਈਆਂ ਨੇ, ਚਲੋ ਹੋਣਾ ਚਾਹੀਦਾ। ਕੋਈ ਮਜ਼ਦੂਰਾਂ ਤੇ ਅਤਿਆਚਾਰ ਹੁੰਦਾ ਹੈ, ਤੁਸੀਂ ਜੀ ਸਦਕੇ ਉਹਨਾਂ ਦੇ ਬਰਾਬਰ ਖੜੋ। ਸਾਡਾ ਇਤਿਹਾਸ ਹੈ, ਅਸੀਂ ਖੜੇ ਹਾਂ। ਪਹਿਲੀ ਵਾਰ ਹੈ ਜੇ ਘਟਨਾ ਵਾਪਰੀ, ਅਸੀਂ ਆਪਦੇ ਬੰਦੇ ਨੂੰ ਪੇਸ਼ ਕਰਨ ਦੀ ਪਹਿਲੀ ਵਾਰ ਐਂ ਕਿਹਾ ਵੀ ਅਸੀਂ ਪੇਸ਼ ਕਰਦੇ ਹਾਂ। 17, 18 ਤਰੀਕ ਨੂੰ ਪੇਸ਼ ਕਰਨ ਦੀ ਕੀਤੀ, ਫਿਰ 27 ਤਰੀਕ ਨੂੰ ਪੇਸ਼ ਕਰੇ, ਉਸੇ ਡਿੱਕਿਆਂ ਕਰਕੇ ਸਾਨੂੰ ਅੱਜ ਪੇਸ਼ ਕਰਨਾ ਪਿਆ। ਅਸੀਂ ਪ੍ਰਵਾਨ ਕਰਦੇ ਹਾਂ, ਜੋ ਅਸੀਂ ਕੀਤਾ ਉਹਨੂੰ ਅਸੀਂ ਪ੍ਰਵਾਨ ਕਰਦੇ ਹਾਂ, ਉਹਦਾ ਸਾਹਮਣਾ ਕਰਾਂਗੇ ਅਸੀਂ। ਪਰ ਜੋ ਨਹੀਂ ਕੀਤਾ ਉਹਦੇ ਜ਼ਿੰਮੇਵਾਰ ਕੌਣ ਨੇ? ਉਹਨਾਂ ਦੇ ਦੋਸ਼ੀਆਂ ਨੂੰ ਕਿਵੇਂ ਸਜ਼ਾ ਦਿਓ? ਜਗਤਾਰ ਲਾਡੀ ਨੂੰ ਬਿਲਕੁਲ ਪੇਸ਼ ਨਹੀਂ ਕਰਦੇ, ਗਲਤ ਪਰਚਾ ਪਾਇਆ, ਲੜਾਂਗੇ। ਐਸਸੀ ਐਕਟ ਲਈ ਸਾਨੂੰ ਪ੍ਰਵਾਨ ਨਹੀਂ, ਅਸੀਂ ਲੜਾਂਗੇ। ਐਸਸੀ ਐਕਟ, ਐਸਐਚਓ ਤੇ ਕਾਰਵਾਈ ਹੋਊਗੀ, ਅਸੀਂ ਲੜਾਂਗੇ ਦੀ ਖਾਤਰ, ਅਸੀਂ ਸੰਘਰਸ਼ ਕਰਾਂਗੇ ਦੀ ਖਾਤਰ। ਕੀ ਅਸੀਂ ਇੰਨੀ ਸਾਡੀ ਸਮਰੱਥਾ ਨਹੀਂ ਸੀ ਕਿ 6 ਤਰੀਕ ਨੂੰ ਇਹ ਘਟਨਾ ਵਾਪਰ ਗਈ, 7 ਨੂੰ ਅਸੀਂ ਬਾਲੀਆਂ ਥਾਣਾ ਨਹੀਂ ਘੇਰ ਸਕਦੇ ਸੀ?
ਸਾਡੇ ਕੋਲ ਇੰਨੀ ਤਾਕਤ ਹੈ ਨਹੀਂ ਸੀ। ਭਲਾ ਜੇ ਇੰਨੇ ਦਿਨ ਕੋਈ ਐਕਸ਼ਨ ਨਹੀਂ ਕੀਤਾ, ਇੱਕ ਰੱਖਿਆ ਸੀ ਉਹ ਵੀ ਮੁਲਤਵੀ ਕੀਤਾ, ਇਹਦਾ ਕਾਰਨ ਕੀ? ਇਹਦਾ ਕਾਰਨ ਸੀ ਪੋਲੀਟੀਕਲ ਪਾਰਟੀਆਂ ਇਹਨੂੰ ਮਜ਼ਦੂਰਾਂ ਤੇ ਕਿਸਾਨਾਂ ਦਾ ਮਸਲਾ ਬਣਾ ਕੇ ਵੱਡਾ ਬਣਾਉਣਾ, ਇਹਦਾ ਵੱਡਾ ਰੂਪ ਦੇਣ ਦੀ ਤਿਆਰੀ ਹੈ, ਕਿਉਂਕਿ ਉਹਨਾਂ ਦੇ ਹੇਠ ਇਸ ਗੱਲ ਹੈ, ਉਹਨਾਂ ਦਾ ਕੰਮ ਵੋਟਾਂ ਨਾਲ ਹੈ, ਲੋਕ ਜਾਣ ਢੱਠੇ ਖੂਹ। ਸਾਡਾ ਇਸ ਗੱਲ ਨਾਲ ਭਲਾ ਕੀ ਬਾਲੀਆਂ ਦੇ SHO ਨਾਲ ਸਾਡੀ ਕੋਈ ਦੁਸ਼ਮਣੀ ਹੈ? ਕਿਉਂ ਕਹਿ ਰਹੇ ਆ ਵੀ ਉਹਨੂੰ ਕੋਈ ਉੱਤੇ ਕਾਰਵਾਈ ਕਰੋ? ਕੋਈ ਕਹਿ ਸਕਦਾ ਮਾਂ ਦਾ ਲਾਲ ਕੋਈ ਖੜਾ ਹੋ ਕੇ, ਕੋਈ ਵੀ ਮੁਲਾਜ਼ਮ, ਇੱਕ ਵੀ ਮੁਲਾਜ਼ਮ, ਕਿ ਕਦੇ ਅਸੀਂ ਤੁਹਾਡੇ ਮੁਲਾਜ਼ਮ ਸਸਪੈਂਡ ਕਰਾਏ ਹੋਣ? ਇੱਕ ਵਾਰ ਦੀ ਗੱਲ ਹੈ, ਇੱਕ DC ਦਫ਼ਤਰ ਦੇ ਮੂਹਰੇ ਮੁਲਾਜ਼ਮ ਖੜਾ ਸੀ, ਉਹਦੇ ਤੋਂ ਅਸੀਂ ਧੱਕੇ ਨਾਲ ਅੰਦਰ ਜਾ ਵੜੇ DC ਦਫ਼ਤਰ, ਉਹ ਤੇ ਕਾਰਵਾਈ ਹੋ ਗਈ। ਸਾਨੂੰ ਬਹੁਤ ਪੀੜ ਹੋਈ ਵੀ ਸਾਡੀ ਵਜ੍ਹਾ ਕਰਕੇ ਇੱਕ ਮੁਲਾਜ਼ਮ ਨੂੰ ਸਸਪੈਂਡ ਕਰਤਾ ਜਾਂ ਲਾਈਨ ਹਾਜ਼ਰ ਕਰਤਾ। ਅਸੀਂ ਉਹਦੇ ਬਿਆਨ ਦਿੱਤੇ, ਕਾਰਵਾਈ ਕੀਤੀ, ਬੋਲੇ ਵੀ ਸਾਡੀ ਗਲਤੀ ਕਰਕੇ ਕੋਈ ਮੁਲਾਜ਼ਮ ਸਸਪੈਂਡ ਹੋ ਗਿਆ। ਮੁਲਾਜ਼ਮਾਂ ਤੋਂ ਭਲਾ ਜੇ ਕਿਸੇ ਦਾ ਮੁੰਡਾ ਥਾਣੇਦਾਰ ਲੱਗ ਗਿਆ, ਉਹਨਾਂ ਦੇ ਘਰ ਦੇ ਵੀ ਤਾਂ ਸਾਡੇ ਘਰਦਿਆਂ ਵਰਗੇ ਹੋਣਗੇ, ਉਹਨਾਂ ਦੇ ਬੱਚੇ ਵੀ ਤਾਂ ਸਾਡੇ ਬੱਚਿਆਂ ਵਰਗੇ ਹੋਣਗੇ। ਨਹੀਂ ਗਿਲਾ ਤੁਹਾਡੇ ਨਾਲ। ਤੁਸੀਂ ਭਾਸ਼ਾ ਉਹ ਬੋਲਦੇ ਹੋ ਜਿਹੜੇ ਹਾਕਮ ਬੋਲਦੇ ਨੇ। ਤੁਸੀਂ ਕਿੜਾਂ ਕੱਢਦੇ ਹੋ, ਰੰਜਿਸ਼ਾਂ ਕੱਢਦੇ ਹੋ। ਗਲਤ ਕੰਮ ਸੋਤੋਂ ਹੁੰਦੇ ਨੇ, ਅਸੀਂ ਵਿਰੋਧ ਕਰਦੇ ਹਾਂ, ਉਹਦੀਆਂ ਕਿੜਾਂ ਕੱਢਦੇ ਹਾਂ। ਤੁਹਾਨੂੰ ਇਹ ਕਿੜਾਂ ਛੱਡਣੀਆਂ ਚਾਹੀਦੀਆਂ। ਪਹਿਲੀ ਗੱਲ ਤਾਂ ਇਹ ਵੀ ਆਹ ਗੱਲਾਂ ਸਾਡੀਆਂ ਪ੍ਰਸ਼ਾਸਨ ਨਾਲ। ਦੂਜੀਆਂ ਸਾਡੀਆਂ ਗੱਲਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਤੇ। ਮਜ਼ਦੂਰ ਜਥੇਬੰਦੀਆਂ ਨੇ ਮੀਟਿੰਗ ਕੀਤੀ, ਅਸੀਂ ਵੀ ਮੀਟਿੰਗ ਬੁਲਾਈ। ਅਸੀਂ ਆਪਦੀ ਗੱਲ ਮਜ਼ਦੂਰ ਜਥੇਬੰਦੀਆਂ ਕੋਲੇ ਰੱਖੀ ਕਿ ਇਹ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਨਹੀਂ, ਨਾ ਹੀ ਕੋਈ ਜਥੇਬੰਦੀ ਨੇ ਕਿਸੇ ਜਥੇਬੰਦੀ ਤੇ ਅਟੈਕ। ਇਹ ਸਧਾਰਨ ਵਾਪਰੀ ਹੋਈ ਇੱਕ ਘਟਨਾ ਹੈ। ਉਹਨਾਂ ਨੇ ਇਹ ਗੱਲਾਂ ਸਾਰੀਆਂ ਮੰਨੀਆਂ। ਉਹਨਾਂ ਨੇ ਨਾਭੇ ਆਪਦੀ ਮੀਟਿੰਗ ਕੀਤੀ। ਨਾਭੇ ਦੀ ਮੀਟਿੰਗ ਦੇ ਵਿੱਚ ਸੱਤ ਮੈਂਬਰੀ ਕਮੇਟੀ ਬਣਾਈ ਗਈ। ਉਹਦੀ ਪੜਤਾਲ ਕਮੇਟੀ ਦੀ ਰਿਪੋਰਟ ਆਈ ਹੈ, ਜਿਹਦੇ ਕਰਕੇ ਅਸੀਂ 18 ਤਰੀਕ ਨੂੰ ਮਨਜੀਤ ਘਰਾਚੋਂ ਨੂੰ ਪੇਸ਼ ਕਰਨਾ ਸੀ, ਉਹਨਾਂ ਦੀ ਬੇਨਤੀ ਸੀ, ਅਸੀਂ ਉਹ ਪਿੱਛੇ ਕੀਤਾ।
ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੜਤਾਲ ਤੇ ਇਹ ਫਰਕ ਪਾਉਂਦਾ ਹੈ, ਤੁਸੀਂ ਇਸ ਕਰਕੇ ਇਹਨੂੰ ਮੁਲਤਵੀ ਕਰ। ਉਹ ਪ੍ਰੋਗਰਾਮ ਅਸੀਂ ਮੁਲਤਵੀ ਕੀਤਾ। ਪੜਤਾਲੀਆ ਕਮੇਟੀ ਦੀ ਰਿਪੋਰਟ ਜਨਤਕ ਹੋਈ ਹੋਈ ਹੈ, ਅਖਬਾਰ ਚ ਆਈ ਹੋਈ ਹੈ, ਵੀਡੀਓ ਪਈ ਹੋਈ ਹੈ ਕਿ ਐਸਸੀ ਐਕਟ ਦਾ ਇਹ ਮਸਲਾ ਬਣਦਾ ਹੀ ਨਹੀਂ। ਇੱਕ।